ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ ਵੈਦਰ ਅਪਡੇਟਸ ਤੁਹਾਡੇ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਇਆ ਤੁਹਾਡੇ ਸਾਹਮਣੇ। ਇੱਕ ਤੋਂ ਲੈ ਕੇ ਦਸ ਜੂਨ ਦੋ ਹਜ਼ਾਰ ਪੱਚੀ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕਿਉਂਕਿ ਹੁਣ ਜੂਨ ਮਹੀਨਾ ਸ਼ੁਰੂ ਹੋ ਚੁੱਕਿਆ ਤਾਂ ਮੌਨਸੂਨ ਦੀ ਆਪਾਂ ਕਹਿ ਸਕਦੇ ਹਾਂ ਕਿ ਲਗਭਗ ਉਸ ਮਹੀਨੇ ਵਿੱਚ ਪਹੁੰਚ ਚੁੱਕੇ ਹਾਂ ਜਦੋਂ ਮੌਨਸੂਨ ਪੰਜਾਬ ਦੇ ਨੇੜੇ ਪਹੁੰਚ ਜਾਂਦਾ ਹੈ। ਅਤੇ ਇਹਨਾਂ ਦਿਨਾਂ ਦੇ ਵਿੱਚ ਹੁਣ ਹਲਚਲਾਂ ਜਿਹੜੀਆਂ ਮੀਂਹ ਦੀਆਂ, ਪ੍ਰੀ ਮੌਨਸੂਨ ਗਤੀਵਿਧੀ ਦੀਆਂ ਵੱਧ ਜਾਂਦੀਆਂ ਨੇ। ਗੱਲ ਕਰਾਂਗੇ ਆਪਾਂ ਇੱਕ ਜੂਨ ਤੋਂ ਲੈ ਕੇ ਪਹਿਲਾਂ ਪੰਜ ਜੂਨ ਦੀ, ਫਿਰ ਪੰਜ ਜੂਨ ਤੋਂ ਗੱਲ ਕਰਾਂਗੇ ਦਸ ਜੂਨ ਦੀ, ਅਤੇ ਨਾਲ ਦੀ ਨਾਲ ਚਾਨਣਾ ਪਾਵਾਂਗੇ ਕਿ ਮੌਨਸੂਨ ਪੰਜਾਬ ਦੇ ਵਿੱਚ ਕਦੋਂ ਆਵੇਗਾ, ਕੀ ਹਾਲਾਤ ਨੇ, ਇਹ ਸਾਰੀ ਜਾਣਕਾਰੀ ਤੁਹਾਡੇ ਤੱਕ ਸਾਂਝੀ ਕਰਾਂਗੇ। ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਪਹਾੜੀ ਖੇਤਰਾਂ ਵਿੱਚ ਇੱਕਾ ਦੁੱਕਾ ਸਿਸਟਮ ਦਿਖਾਈ ਦੇ ਰਹੇ ਨੇ। ਹਲਕੇ ਦਰਮਿਆਨੇ ਸਿਸਟਮ ਸਾਨੂੰ ਪੰਜਾਬ ਦੇ ਦੱਖਣੀ ਪਾਸੇ ਪਟਿਆਲਾ, ਸੰਗਰੂਰ ਦੇ ਇਲਾਕੇ ਵਿੱਚ ਵੀ ਦਿਖਾਈ ਦੇ ਰਹੇ ਨੇ। ਅੱਜ ਆਪਾਂ ਗੱਲ ਕੀਤੀ ਜਾਵੇ ਤਾਂ ਹਲਕਾ ਦਰਮਿਆਨਾ ਬੱਦਲਵਾਈ ਸਿਸਟਮ ਬਾਅਦ ਦੁਪਹਿਰ ਵਿਗੜ ਸਕਦਾ ਹੈ, ਜਿਸ ਦੇ ਨਾਲ ਥੋੜ੍ਹੀ ਬਹੁਤੀ ਕਿਣਮਣ ਕਣੀ, ਤੇਜ਼ ਹਨੇਰੀ, ਬੂੰਦਾਬਾਂਦੀ ਦੇ ਆਸ ਬਣਦੀ ਹੋਈ ਦਿਖਾਈ ਦੇ ਰਹੀ ਹੈ। ਇਕੱਤੀ ਮਈ ਨੂੰ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਮੀਂਹ ਹੋਇਆ, ਜਿਸ ਦੇ ਕਾਰਨ ਥੋੜ੍ਹਾ ਬਹੁਤਾ ਤਾਪਮਾਨ ਦੇ ਵਿੱਚ ਗਿਰਾਵਟ ਵੀ ਸਾਨੂੰ ਦੇਖਣ ਨੂੰ ਮਿਲ ਰਹੀ ਹੈ ਅਤੇ ਅੱਜ ਉਮੀਦ ਹੈ ਕਿ ਤਾਪਮਾਨ ਚਾਲੀ ਡਿਗਰੀ ਤੋਂ ਥੱਲੇ ਹੀ ਬਣੇ ਰਹਿਣਗੇ। ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ ਬੀਤੀ ਕੱਲ੍ਹ ਯਾਨੀ ਕਿ ਇਕੱਤੀ ਮਈ ਨੂੰ ਤੁਹਾਡੇ ਇਲਾਕੇ ਵਿੱਚ ਮੀਂਹ ਹੋਇਆ ਜਾਂ ਨਹੀਂ। ਤੁਸੀਂ ਅਗਰ ਚੈਨਲ 'ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤਾਂ ਕਿ ਮੌਸਮ ਦੀ ਕੋਈ ਜਾਣਕਾਰੀ ਤੁਸੀਂ ਮਿਸ ਨਾ ਕਰ ਸਕੋ ਅਤੇ ਤੁਹਾਡੇ ਇਲਾਕੇ ਦੇ ਕੀ ਹਾਲਾਤ ਨੇ ਤੁਸੀਂ ਕਮੈਂਟ ਦੇ ਵਿੱਚ ਦੱਸ ਸਕਦੇ ਹੋ। ਅੱਜ ਠੀਕ ਠਾਕ ਬੱਦਲਵਾਈ ਬਣੇ ਰਹਿਣ ਦੀ ਉਮੀਦ ਹੈ ਪੰਜਾਬ ਦੇ ਵਿੱਚ, ਖਾਸ ਤੌਰ 'ਤੇ ਬਾਅਦ ਦੁਪਹਿਰ, ਜਿਸ ਦੇ ਨਾਲ ਹਲਕੀ ਦਰਮਿਆਨੀ ਬੂੰਦਾਬਾਂਦੀ, ਕਿਣਮਣ ਕਣੀ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਦੇਖਣ ਨੂੰ ਮਿਲ ਸਕਦੀ ਹੈ। ਅਜਿਹੇ ਹਾਲਾਤ ਇੱਕ ਤਰੀਕ ਤੋਂ ਲੈ ਕੇ ਚਾਰ ਤਰੀਕ ਤੱਕ ਬਣੇ ਰਹਿਣ ਦੀ ਉਮੀਦ ਬਣੀ ਹੋਈ ਹੈ, ਜਿਸ ਦੇ ਨਾਲ ਪੰਜਾਬ ਦੇ ਵਿੱਚ ਪੂਰਬੀ ਹਵਾ ਚੱਲਦੀ ਹੋਈ ਦਿਖਾਈ ਦੇਵੇਗੀ, ਜਿਸ ਦੇ ਨਾਲ ਆਪਾਂ ਕਹਿ ਸਕਦੇ ਹਾਂ ਕਿ ਹਲਕਾ ਦਰਮਿਆਨਾ ਬੱਦਲਵਾਈ ਵਾਲਾ ਮਾਹੌਲ ਲਗਾਤਾਰ ਤਿੰਨ ਚਾਰ ਦਿਨ ਬਣੇ ਰਹਿਣ ਦੀ ਆਸ ਦਿਖਾਈ ਦੇ ਰਹੀ ਹੈ। ਪੰਜ ਤਰੀਕ ਤੋਂ ਅਗਰ ਗੱਲ ਕੀਤੀ ਜਾਵੇ, ਪੰਜ ਤਰੀਕ ਨੂੰ ਥੋੜ੍ਹਾ ਬਹੁਤਾ ਮੌਸਮ ਖੁਸ਼ਕ ਹੁੰਦਾ ਦਿਖਾਈ ਦੇਵੇਗਾ। ਉੱਤਰ ਪੂਰਬੀ ਸੋਰੀ ਉੱਤਰ ਪੱਛਮੀ ਹਵਾਵਾਂ ਦੀ ਐਂਟਰੀ ਹੋਵੇਗੀ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਉੱਤਰ ਜਿਹੜੀ ਪੱਛਮੀ ਹਵਾ ਚੱਲਦੀ ਹੁੰਦੀ ਹੈ ਉਹ ਦਿਨ ਦੇ ਵੇਲੇ ਗਰਮ ਹੁੰਦੀ ਹੈ ਅਤੇ ਰਾਤ ਦੇ ਵੇਲੇ ਉਹ ਠੰਡੀ ਹੋ ਜਾਂਦੀ ਹੈ, ਕਿਉਂਕਿ ਜਿਹੜੀ ਪੱਛਮੀ ਹਵਾਵਾਂ ਹੁੰਦੀਆਂ ਨੇ ਖਾਸ ਤੌਰ 'ਤੇ ਰੇਗਿਸਤਾਨ ਵਾਲੇ ਇਲਾਕੇ ਤੋਂ ਆਉਂਦੀਆਂ ਨੇ, ਅਰਬ ਕੰਟਰੀਜ਼ ਤੋਂ ਆਉਂਦੀਆਂ ਨੇ। ਜਦੋਂ ਦਿਨ ਦੇ ਵੇਲੇ ਆਉਂਦੀਆਂ ਨੇ, ਇਸ ਦੇ ਵਿੱਚ ਰੇਤ ਦੇ ਜਿਹੜੇ ਕਣ ਹੁੰਦੇ ਨੇ ਉਸ ਦੇ ਕਾਰਨ ਇਹ ਦਿਨ ਦੇ ਵੇਲੇ ਗਰਮ ਵਤੀਰਾ ਰੱਖਦੀਆਂ ਨੇ ਅਤੇ ਰਾਤ ਦੇ ਸਮੇਂ ਇਹ ਠੰਡੀਆਂ ਹੋ ਜਾਂਦੀਆਂ ਨੇ। ਕਿਉਂਕਿ ਤੁਸੀਂ ਦੇਖਿਆ ਹੋਵੇਗਾ, ਸੁਣਿਆ ਵੀ ਹੋਵੇਗਾ ਕਿ ਮਾਰੂਥਲ ਦੇ ਇਲਾਕੇ ਨੇ, ਖਾਸ ਤੌਰ 'ਤੇ ਰਾਜਸਥਾਨ ਦੇ ਬਹੁਤੇ ਇਲਾਕੇ, ਜਿਨ੍ਹਾਂ ਵਿੱਚ ਦਿਨ ਦੇ ਵੇਲੇ ਕੜਾਕੇ ਦੀ ਗਰਮੀ ਪੈਂਦੀ ਹੈ ਅਤੇ ਰਾਤ ਦੇ ਵੇਲੇ ਉਹੀ ਇਲਾਕਾ ਅਚਾਨਕ ਠੰਡਾ ਹੋ ਜਾਂਦਾ ਹੈ। ਇਹੀ ਹਾਲਾਤ ਬਣਦੇ ਨੇ ਜਦੋਂ ਪੱਛਮ ਦੀ ਹਵਾ ਚੱਲਦੀ ਹੈ ਤਾਂ ਦਿਨ ਦੇ ਵੇਲੇ ਸਾਨੂੰ ਕੜਾਕੇ ਦੀ ਗਰਮੀ ਅਤੇ ਰਾਤ ਦੇ ਵੇਲੇ ਠੰਡ ਦਾ ਅਹਿਸਾਸ ਹੁੰਦਾ ਹੈ। ਅਤੇ ਪੰਜ ਤਰੀਕ ਤੱਕ ਅਜਿਹੇ ਹਾਲਾਤ ਸਾਨੂੰ ਬਣਦੇ ਹੋਏ ਦੁਬਾਰਾ ਤੋਂ ਦਿਖਾਈ ਦੇਣਗੇ। ਦਿਨ ਦੇ ਤਾਪਮਾਨ ਚੁਤਾਲੀ ਪੰਤਾਲੀ ਡਿਗਰੀ ਤੱਕ ਜਾਣ ਦੀ ਫਿਰ ਤੋਂ ਉਮੀਦ ਬਣ ਰਹੀ ਹੈ। ਫਿਰ ਅਗਰ ਗੱਲ ਕੀਤੀ ਜਾਵੇ ਛੇ ਤੋਂ ਲੈ ਕੇ ਦਸ ਤਰੀਕ ਦੀ, ਤਾਂ ਛੇ ਤੋਂ ਦਸ ਤਰੀਕ ਦੇ ਵਿਚਕਾਰ ਵੀ ਇੱਕਾ ਦੁੱਕਾ ਟੁੱਟਵੇਂ ਰੂਪ ਦੇ ਵਿੱਚ ਸਿਸਟਮ ਆਉਂਦੇ ਦਿਖਾਈ ਦੇਣਗੇ। ਵਿੱਚ ਵਿਚਾਲੇ ਫਿਰ ਪੂਰਬ ਦੀ ਹਵਾ ਚੱਲੇਗੀ, ਬੰਗਾਲ ਦੀ ਖਾੜੀ ਤੋਂ ਹਵਾਵਾਂ ਆਉਣਗੀਆਂ, ਜਿਸ ਦੇ ਨਾਲ ਗਰਜ ਨਮੀ ਦੀ ਮਾਤਰਾ ਵਧੇਗੀ, ਗਰਜ ਚਮਕ ਹੋਵੇਗੀ। ਪ੍ਰੀ ਮੌਨਸੂਨ ਮਾਹੌਲ ਜਿਹੜਾ ਦੋ ਵਜੇ ਤੋਂ ਬਾਅਦ, ਤਿੰਨ ਵਜੇ ਤੋਂ ਬਾਅਦ ਦੁਪਹਿਰ ਮੀਂਹ ਦੇ ਹਾਲਾਤ ਬਣਦੇ ਹੋਏ ਦਿਖਾਈ ਦੇਣਗੇ। ਉਹ ਫਿਰ ਤੋਂ ਇੱਕ ਤਰੀਕੇ ਨਾਲ ਆਪਾਂ ਕਹਿ ਸਕਦੇ ਹਾਂ ਕਿ ਛੇ ਜੂਨ ਤੋਂ ਲੈ ਕੇ ਦਸ ਜੂਨ ਦੇ ਵਿਚਕਾਰ ਫਿਰ ਤੋਂ ਇੱਕ ਦੋ ਸਿਸਟਮ ਅਜਿਹੇ ਲੱਗਦੇ ਹੋਏ ਦਿਖਾਈ ਦੇ ਰਹੇ ਨੇ। ਫਿਲਹਾਲ ਜਿਹੜੇ ਸਿਸਟਮ ਨੇ, ਇਹਨਾਂ ਦੀ ਕੋਈ ਡੇਟ ਸਪੈਸੀਫਿਕ ਨਹੀਂ ਹੈ, ਕਿਉਂਕਿ ਬੱਦਲਵਾਈ ਦਾ ਮਾਹੌਲ ਜ਼ਰੂਰ ਰਹੇਗਾ, ਪਰ ਹਾਲਾਤ ਜਿਹੜੇ ਅੱਗੇ ਪਿੱਛੇ ਹੁੰਦੇ ਦਿਖਾਈ ਦੇ ਰਹੇ ਨੇ, ਕਿਉਂਕਿ ਇਸ ਸਮੇਂ ਜਿਹੜਾ ਮੌਨਸੂਨ ਪਹੁੰਚ ਰਿਹਾ ਉਹਦੇ ਵਿੱਚ ਥੋੜ੍ਹੀ ਠੱਲ ਪਈ ਹੈ। ਅਗਰ ਤੁਹਾਨੂੰ ਮੈਂ ਸੈਟਲਾਈਟ ਇਮੇਜ ਤੋਂ ਦੱਸਾਂ ਤਾਂ ਫਿਲਹਾਲ ਮੌਨਸੂਨ ਜਿਹੜਾ ਮਹਾਰਾਸ਼ਟਰ ਦੇ ਇਸ ਇਲਾਕੇ ਤੱਕ ਅਤੇ ਉੜੀਸਾ, ਛੱਤੀਸਗੜ੍ਹ ਤੱਕ ਪਹੁੰਚ ਗਿਆ ਅਤੇ ਅਸਾਮ ਅਤੇ ਬਿਹਾਰ ਦੇ ਇਹਨਾਂ ਇਲਾਕਿਆਂ ਤੱਕ ਉਹ ਐਂਟਰੀ ਕਰ ਚੁੱਕੇ, ਯਾਨੀ ਕਿ ਪੰਜਾਬ ਤੋਂ ਕਾਫੀ ਦੂਰ ਹੈ, ਪਰ ਥੋੜ੍ਹੀ ਜਿਹੀ ਸਪੀਡ ਦੇ ਵਿੱਚ ਉਹਦੀ ਕਮੀ ਆਈ ਹੈ। ਜਿਵੇਂ ਅਸੀਂ ਤੁਹਾਨੂੰ ਰੋਜ਼ ਦੱਸਦੇ ਸਾਂ ਕਿ ਦਸ ਦਿਨ ਐਡਵਾਂਸ ਚੱਲ ਰਿਹਾ ਮੌਨਸੂਨ ਜਾਂ ਹਫ਼ਤਾ ਐਡਵਾਂਸ ਚੱਲ ਰਿਹਾ, ਪਰ ਬੀਤੇ ਦੋ ਦਿਨ ਤੋਂ ਉਸਨੂੰ ਥੋੜ੍ਹੀ ਜਿਹੀ ਠੱਲ ਪਈ ਹੈ, ਜਿਹਦੇ ਪਿੱਛੇ ਮੇਨ ਕਾਰਨ ਜਿਹੜਾ ਹੈ ਉਹ ਘੱਟ ਦਬਾਅ ਵਾਲੇ ਖੇਤਰ ਜਿਹੜੇ ਨੇ ਉਹ ਬੰਗਾਲ ਦੀ ਖਾੜੀ ਵੱਲ ਹੀ ਬਣੇ ਹੋਏ ਨੇ। ਤੁਸੀਂ ਆਹ ਦੇਖੋਗੇ, ਠੀਕ ਹੈ, ਜਿਸ ਦੇ ਕਾਰਨ ਥੋੜ੍ਹਾ ਜਿਹਾ ਉਹਨੂੰ ਠੱਲ ਪਈ ਹੈ। ਹਵਾਵਾਂ ਉਸ ਤਰੀਕੇ ਨਾਲ ਨਹੀਂ ਚੱਲ ਰਹੀਆਂ, ਹਵਾਵਾਂ ਦਾ ਰੁੱਖ ਇਸ ਤਰੀਕੇ ਨਾਲ ਹੋ ਚੁੱਕਿਆ। ਜਦੋਂ ਹਵਾਵਾਂ ਥੋੜ੍ਹਾ ਬਹੁਤਾ ਪ੍ਰੈਸ਼ਰ ਬਣਾਉਣਗੀਆਂ ਤਾਂ ਉਹ ਉੱਤਰੀ ਭਾਰਤ ਵੱਲ ਫਿਰ ਤੋਂ ਐਂਟਰ ਕਰੇਗਾ, ਜਿਸ ਦੇ ਨਾਲ ਥੋੜ੍ਹੀ ਬਹੁਤੀ ਆਪਾਂ ਨੂੰ ਹਲਚਲ ਜ਼ਿਆਦਾ ਹੁੰਦੀ ਦਿਖਾਈ ਦੇਵੇਗੀ। ਫਿਰ ਵੀ ਆਪਾਂ ਨੂੰ ਤੀਹ ਜੂਨ ਦੀ ਡੇਟ ਮਿਲੀ ਹੈ, ਆਪਾਂ ਨੂੰ ਉਮੀਦ ਹੈ ਕਿ ਹਾਂ, ਅੱਗੇ ਵੀ ਜੁਲਾਈ ਮਹੀਨੇ ਵਿੱਚ ਐਂਟਰ ਕਰਦਾ ਮੌਨਸੂਨ, ਅਗਰ ਜੂਨ ਵਿੱਚ ਵੀ ਐਂਟਰ ਕਰ ਜਾਵੇਗਾ ਤਾਂ ਸਾਡੇ ਲਈ ਬਹੁਤ ਚੰਗਾ ਹੋਵੇਗਾ, ਕਿਸਾਨਾਂ ਲਈ ਜਿਹਨਾਂ ਨੇ ਝੋਨੇ ਦੀ ਫਸਲ ਬੀਜਣੀ ਹੈ। ਬਾਕੀ ਇਹ ਜਿਹੜੀ ਦੁਪਹਿਰ ਦੀ ਅਪਡੇਟ ਹੋਵੇਗੀ, ਉਹਦੇ ਵਿੱਚ ਤੁਹਾਨੂੰ ਦੱਸਾਂਗੇ ਕਿ ਅੱਜ ਜੋ ਮੀਂਹ ਦੀ ਹਲਚਲ ਹੋਣ ਵਾਲੀ ਹੈ ਉਹ ਕਿਹੜੇ ਇਲਾਕੇ ਵਿੱਚ ਉਸਦੇ ਚਾਂਸ ਬਣ ਰਹੇ ਨੇ, ਕੀ ਹਾਲਾਤ ਨੇ, ਕਿਹੜੇ ਕਿਹੜੇ ਜ਼ਿਲ੍ਹੇ ਵਿੱਚ ਮੀਂਹ ਹੋ ਸਕਦਾ। ਉਹ ਤੁਹਾਨੂੰ ਦੁਪਹਿਰ ਦੇ ਸਮੇਂ ਲਗਭਗ ਦੋ ਜਾਂ ਡੇਢ ਵਜੇ ਦੇ ਕਰੀਬ ਵੀਡੀਓ ਜਾਰੀ ਕਰ ਦਿੱਤੀ ਜਾਵੇਗੀ। ਉਹ ਜਾਣਕਾਰੀ ਤੁਹਾਨੂੰ ਉਦੋਂ ਮਿਲੇਗੀ ਤੁਸੀਂ ਅਗਰ ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕੀਤਾ ਹੋਵੇਗਾ। ਤਾਂ ਰਿਕੁਐਸਟ ਹੈ ਜੀ, ਚੈਨਲ ਜ਼ਰੂਰ ਸਬਸਕ੍ਰਾਈਬ ਕਰੋ, ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਮੌਸਮ ਜਦੋਂ ਵੀਡੀਓ ਅਪਲੋਡ ਕਰੀਏ ਤੁਹਾਨੂੰ ਪਹੁੰਚਦੀ ਹੋ ਸਕੇ। ਅਗਲੀ ਜਾਣਕਾਰੀ ਲੈ ਕੇ ਜਲਦ ਮਿਲਦੇ ਹਾਂ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।